ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ JP vlog Abohar ਤੇ। ਲਓ ਜੀ, ਕਰੋ ਚੈੱਕ ਲੋਕੇਸ਼ਨ। ਤੇ ਅੱਜ ਆਪਾਂ ਆਏ ਹੋਏ ਸੀ ਆਪਣੇ ਖੇਤ ਤੇ ਇੱਥੇ ਮਾਰਨੇ ਸੀ ਹਲ ਆਪਾਂ, ਕਿਉਂਕਿ ਬਾਰਿਸ਼ ਤੋਂ ਬਾਅਦ ਗਿੱਲ ਬਣ ਗਈ ਸੀਗੀ, ਕਿਉਂਕਿ ਇਹ ਆਪਣਾ ਪੈਂਦਾ ਬਰਾਨੀ ਏਰੀਏ ਦੇ ਵਿੱਚ ਤੇ ਬਰਾਨੀ ਏਰੀਏ ਦੇ ਵਿੱਚ ਮੀਂਹ ਤੋਂ ਬਾਅਦ ਹੀ ਇੱਥੇ ਹੁੰਦਾ ਜੋ ਵੀ ਕੁਛ ਹੁੰਦਾ। ਤੇ ਆ ਆਪਣਾ ਸ਼ੇਰੂ ਖੜ੍ਹਾ ਜੀ। ਤੇ ਹੁਣ ਇੱਥੇ ਆਪਾਂ ਮਾਰਾਂਗੇ ਹਲ ਅੱਜ। ਹਲ ਹੁਲ ਮਾਰ ਕੇ, ਉਹ ਹਲ ਪਏ ਜੀ ਪਿੱਛੇ, ਤੇ ਹਲ ਮਾਰ ਕੇ ਫਿਰ ਆਪਾਂ ਬੀਜਾਂਗੇ ਜੀ ਇੱਥੇ ਮੂੰਗੀ ਵਾਹ ਕੇ ਇਹਨੂੰ। ਤੇ ਗਿਆਨੀ ਤੇ ਡੈਡੀ ਹੋਰੀ ਖੋਲ੍ਹ ਰਹੇ ਤਾਰਾਂ। ਲਓ ਜੀ, ਕਰੋ ਚੈੱਕ ਲੋਕੇਸ਼ਨ, ਦੇਖੋ ਕਿੱਡੀ ਘੈਂਟ ਆ ਰਹੀ ਹੈ ਅੱਜ, ਕਿਉਂਕਿ ਇੱਥੇ ਮੌਸਮ ਬੜਾ ਘੈਂਟ ਸੀ ਅੱਜ, ਬਾਰਿਸ਼ ਤੋਂ ਬਾਅਦ ਬਹੁਤ ਘੈਂਟ ਸੀ। ਲਓ ਜੀ, ਸ਼ੇਰੂ ਵੀ ਝਾਕ ਰਿਹਾ ਵਾਰ ਵਾਰੀ ਆਪਣੇ ਕੰਨੀ, ਦੇਖੋ ਜੀ ਫਿਰ। ਤੇ ਲਓ ਜੀ, ਆਪਾਂ ਕਰਤੇ ਸੀ ਹਲ ਮਾਰਨੇ ਸਟਾਰਟ। ਲਗਭਗ ਹਲ ਮਾਰਤੇ ਸੀਗੇ ਕਾਫੀ, ਆਪਾਂ ਲਗਭਗ ਸਾਰਾ ਹੀ ਕਵਰ ਕਰ ਲਿਆ ਸੀਗਾ। ਤੇ ਵੈਸੇ ਇੰਨੇ ਪਰਫੈਕਟ ਤਾਂ ਆਪਾਂ ਹੈ ਨਹੀਂ ਗੇ, ਚਲੋ ਫਿਰ ਵੀ ਕੰਮ ਚਲਾਊ ਆਪਾਂ, ਡੰਗਾ ਲਹਿ ਜਾਂਦਾ ਆਪਣਾ, ਕਰ ਲਈਦਾ ਕੰਮ ਇੰਨਾ ਕੁ ਖੇਤੀ ਦਾ ਆਪਾਂ ਵੀ। ਤੇ ਲਓ ਜੀ, ਦੱਸਿਓ ਫਿਰ ਕਿਵੇਂ ਵੱਜੇ ਹਲ। ਤੇ ਘਾਹ ਘੂਹ ਇੱਥੇ ਹੋ ਗਿਆ ਸੀ ਕਾਫੀ, ਤੇ ਉਹ ਆਪਣੇ ਸੋਲਰ ਪੈਨਲ ਵੀ ਪਏ ਹੋਏ ਟੁੱਟੇ, ਜਿਹੜੇ ਡੈਮੇਜ ਪੈਨਲ ਆ। ਤੇ ਲਓ ਜੀ, ਆਪਾਂ ਫਿਰ ਮਾਰੇ ਹਲ, ਕਰਿਓ ਜੀ ਚੈੱਕ, ਕਿਉਂਕਿ ਇੰਨਾ ਕੁ ਤਾਂ ਥੋੜ੍ਹਾ ਮੋਟਾ ਤਜਰਬਾ ਹੋ ਗਿਆ ਵੀ ਇੱਥੋਂ ਹੀ ਐਂ ਜੀ ਮਾਰਦੇ ਹੁੰਦੇ ਆ। ਕਰਿਓ ਜੀ ਚੈੱਕ ਫਿਰ। ਲਓ ਜੀ, ਗਿਆਨੀ ਬਣਾ ਰਿਹਾ ਸੀ ਵੀਡੀਓ ਇੱਥੇ, ਕਹਿੰਦਾ ਬਾਈ ਆਪਾਂ ਦੋ ਚਾਰ ਸ਼ਾਟ ਲੈ ਲਈਏ, ਕਹਿੰਦਾ ਵਲੌਗ 'ਚ ਐਡ ਕਰ ਦਾਂਗੇ ਕਹਿੰਦਾ। ਮੈਂ ਚੱਲ ਬਈ ਬਣਾ ਲਾ ਵੀਡੀਓ ਤੂੰ। ਲਓ ਜੀ, ਕਰੋ ਜੀ ਚੈੱਕ ਫਿਰ, ਕਿਉਂਕਿ ਇੱਥੇ ਲਗਭਗ ਆਪਣਾ ਬਰਾਨੀ ਏਰੀਏ ਦੇ ਵਿੱਚ ਪੈਂਦਾ ਤੇ ਇਹ ਸਾਰਾ ਮੀਂਹ 'ਤੇ ਡਿਪੈਂਡ ਕਰਦਾ ਵੀ ਮੀਂਹ ਪੈਂਦਾ ਤੇ ਮੀਂਹ 'ਤੇ ਹੁੰਦੀ ਹੈ ਕੋਈ ਮਾੜੀ ਮੋਟੀ ਫਸਲ ਹੋ ਜਾਂਦੀ ਹੈ। ਹੁਣ ਬੀਜ ਦਾਂਗੇ ਮੂੰਗੀ ਇੱਥੇ। ਲਓ ਜੀ, ਆਕਾਸ਼ ਤੇ ਪਾਲਾ ਜਲਾਲਪੁਰੀਆ ਵੀ ਪਹੁੰਚ ਗਏ ਸੀਗੇ। ਇਹਨਾਂ ਨੂੰ ਲੈ ਕੇ ਜਾਣਾ ਸੀ ਟਰੈਕਟਰ, ਕਿਉਂਕਿ ਮਿੱਟੀ ਸੁੱਟਣੀ ਸੀ ਘਰੇ। ਤੇ ਲਓ ਜੀ, ਟਰੈਕਟਰ ਦੀ ਹੋ ਗਈ ਪਾਈਪ ਲੀਕ, ਉਹ ਕਰ ਰਹੇ ਸੀ ਚੈੱਕ। ਤੇ ਇੱਧਰ ਬਾਪੂ ਵੀ ਉਹ ਵੱਟਾਂ ਵੁੱਟਾਂ ਬਣਾ ਰਹੇ ਆ ਉੱਧਰ, ਕਰੋ ਜੀ ਚੈੱਕ। ਤੇ ਲੋਕੇਸ਼ਨ ਦੇਖੋ ਜੀ ਤੁਸੀਂ, ਕਿੱਡੀ ਘੈਂਟ ਲੋਕੇਸ਼ਨ ਆ ਰਹੀ ਹੈ ਇੱਥੇ, ਹੈ ਨਾ। ਤੇ ਫੁੱਲ ਸਕੂਨ ਆ, ਕੋਈ ਸ਼ੋਰ ਸ਼ਰਾਬਾ ਨਹੀਂ, ਕੁਛ ਨਹੀਂ ਗਾ ਇੱਥੇ। ਬਹੁਤ ਘੈਂਟ ਮਾਹੌਲ ਆ ਇੱਥੋਂ ਦਾ, ਕਿਉਂਕਿ ਇਹ ਬਰਾਨੀ ਏਰੀਆ ਪੈਂਦਾ, ਟਿੱਬਿਆਂ ਦਾ ਏਰੀਆ ਪੈਂਦਾ ਇਹ। ਤੇ ਇਹਨਾਂ ਨੇ ਲਾਹ ਲਿਆ ਸੀਟ ਦਾ ਕਵਰ, ਕਿਉਂਕਿ ਸੀਟ ਦਾ ਕਵਰ ਲਹਿ ਗਿਆ ਸੀਗਾ ਇਹਦਾ, ਤੇ ਕਰਕੇ ਲਾ ਰਹੇ ਸੈੱਟ।